ਸੋ ਸ੍ਰੀ ਕਾਲ ਜੀ ਨਮਸਤੇ ਮੈਂ ਹਰਜੂਤ ਸਿੰਘ ਬੈਂਕ ਸਿੱਖਿਆ ਮੰਤਰੀ ਪੰਜਾਬ ਅੱਜ ਆਪ ਸਾਰਿਆਂ ਨੂੰ ਇੱਕ ਵੱਡੀ ਖੁਸ਼ਖਬਰੀ ਸਾਂਝੀ ਕਰਨ ਜਾ ਰਹੇ ਹਾਂ ਕੱਲ ਦੇਸ਼ ਦੇ ਸਭ ਤੋਂ ਟਫੈਸ ਐਗਜ਼ਾਮ ਜੇ ਐਡਵਾਂਸ ਜੋ ਸਿਰਫ ਦਿੱਸਿਸ ਆਈਐਨਟੀ ਦੇ ਇੰਵਿਸ਼ਨਸਲੀ ਹੁੰਦਾ ਉਸ ਦੇ ਨਤੀਜੇ ਆਏ ਐ ਤੇ ਮੈਨੂੰ ਦੱਸਦੇ ਬੜਾ ਮਾਣ ਮਹਿਸੂਸ ਹੋ ਰਿਹਾ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਸਰਕਾਰੀ ਸਕੂਲਾਂ ਦੇ 32 ਬੱਚਿਆਂ ਨੇ 82 ਸਟੂਡੈਂਟਸ ਸੇ ਕਲੀਅਰ ਕੀਤਾ ਇਸ ਐਗਜ਼ਾਮ ਮੈਂ ਸਮਝਦਾ ਪੰਜਾਬ ਸਿੱਖਿਆ ਕ੍ਰਾਂਤੀ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਕਿਉਂਕਿ ਦੇਸ਼ ਦਾ ਸਭ ਤੋਂ ਟਫੈਸ ਐਗਜ਼ਾਮ ਹੈ ਬਹੁਤ ਸਾਰੇ ਜਿਹੜੇ ਆਪਣੇ ਦੇਸ਼ ਦੇ ਬੈਸਟ ਸਕੂਲਸ ਨੇ ਬੈਸਟ ਇੰਸਟੀਚੂਟਸ ਨੇ ਆਪਾ ਘੂਟਾ ਦੇਖਦੇ ਨੇ ਉੱਥੇ ਜਾ ਜਾ ਬੱਚੇ ਜਿਹੜੇ ਉਹਦੀ ਤਿਆਰੀ ਕਰਦੇ ਤਾਂ ਵੀ ਦੀ ਜਨੀਅੰਦੇ ਪਰ ਸਾਨੂੰ ਮਾਣ ਹੈ ਕਿ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਸਾਡੇ 32 ਬੱਚਿਆਂ ਨੇ ਇੱਕ ਕਲੀਅਰ ਕੀਤਾ ਇਸ ਤੋਂ ਪਹਿਲਾਂ ਜਿਹੜਾ ਜੇ ਮੇਨਸ ਹੋਇਆ ਸੀ ਜੋ ਪੱਕੀ ਇੰਜੀਨੀਅਰਿੰਗ ਲਈ ਹੁੰਦਾ ਉਹਦੇ ਵਿੱਚ ਸਾਡੇ 260 ਬੱਚਿਆਂ ਨੇ ਕੀਤਾ ਇਹ ਹੁਣ ਤੱਕ ਦਾ ਸਭ ਤੋਂ ਬੈਸਤ ਨਤੀਜਾ ਹੈ ਤੇ ਉਸ ਤੋਂ ਵੀ ਵੱਡੀ ਖੁਸ਼ੀ ਵਾਲੀ ਗੱਲ ਇਹ ਹੈ ਜੋ ਦਿਲ ਨੂੰ ਸਕੂਨ ਦਿੰਦੀ ਹੈ ਜਿਸ ਕੰਮ ਕਰਨ ਲਈ ਅਸੀਂ ਇਸ ਰਾਜਨੀਤੀ ਚਾਹੀ ਸੀ ਕੋਈ ਨਾ ਕਿ ਕਿ ਬੱਚੇ ਬੜੇ ਹੰਬਲ ਬੈਕਗ੍ਰਾਉਂਡ ਤੋਂ ਹਨ ਕਿਸੇ ਦੇ ਪਿਤਾ ਦੇਹਾੜੀ ਕਰਦੇ ਨੇ ਕਿਸੇ ਦੇ ਪਿਤਾ ਹੈ ਨਹੀਂ ਮਾਤਾ ਪ੍ਰਾਈਵੇਟ ਸਕੂਲ ਦੇ ਵਿੱਚ ਅਰਸ਼ਦੀ ਪ੍ਰਜਨ ਜਿਹੀ ਮੀਨਸ ਵੀਕ ਲੈਟਰ ਜਿਸ ਤਨ ਅਕਸਰ ਜ਼ਿਕਰ ਕਰਦਾ ਉਹਨਾਂ ਇਸ ਵਾਰੀ ਉਹਨਾਂ ਚ ਹੀ ਐਡਵਾਂਸ ਵੀ ਕਲੀਅਰ ਕਰ ਲਿਆ ਬਹੁਤ ਸਾਰੇ ਬੱਚੇ ਨੇ ਜਿਹੜੇ ਬਹੁਤ ਹੰਪਲ ਬੈਕਗਰਾਉਂਡ ਤੋਂ ਆਂਦੇ ਨੇ ਤੇ ਮੈਂ ਆਪਣੇ ਸਾਰੇ ਸਾਰੇ ਮੈਕਮੇ ਦੇ ਸਾਰੇ ਟੀਚਰਸ ਦਾ ਉਹਨਾਂ ਦੇ ਪ੍ਰਿੰਸੀਪਲਸ ਦਾ ਵਿਧਾਇਕਾਂ ਦਾ ਤੇ ਖਾਸ ਕਰਕੇ ਜਿਹੜੀ ਸਾਡੀ ਸਮਰ ਕੈਂਪ ਦੀ ਟੀਮ ਸੀ ਤੇ ਵਿੰਟਰ ਕੈਂਪ ਦੀ ਟੀਮ ਸੀ ਕਿਉਂਕਿ ਇਹਨਾਂ ਬੱਚਿਆਂ ਨੂੰ ਅਸੀਂ ਅਪ੍ਰੈਲ ਦੇ ਵਿੱਚ 1 ਮਹੀਨਾ ਤਿਆਰੀ ਕਰਵਾਈ ਸੀ ਮੌਹਲੀ ਮੈਰਿਟੋਰੀਅਸ ਸਕੂਲ ਰੈਕ ਕੇ ਰੈਜ਼ੀਡੈਂਸ਼ੀਅਲ ਕੈਂਪ ਤੇ ਅਸੀਂ ਉਹਨਾਂ ਤੇ ਬਹੁਤ ਮਿਹਨਤ ਕੀਤੀ ਸੀ ਆ ਆ ਜਸਟ ਮੈਨ ਅੱਜ ਜਿਹੜਾ ਨਤੀਜਾ ਆਇਆ ਆ ਇਹ ਵੱਡੀ ਖੁਸ਼ੀ ਹੈ ਵੱਡੀ ਜਿਹੜੀ ਪ੍ਰਾਪਤੀ ਹੈ ਤੇ ਮੈਨੂੰ ਲੱਗਿਆ ਕਿ ਆਪ ਸਭ ਨਾਲ ਸਾਂਝੀ ਕਰਨੀ ਚਾਹੀਦੀ ਤੇ ਚਾਹੀਦੀ ਇਹ ਸਿਰਫ ਅਜਿ ਸ਼ੁਰੂਆਤ ਨਹੀਂ ਇਹ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਬਦਲਦੀ ਹੋਈਆਂ ਤਸਵੀਰਾਂ ਨੇ ਜਦੋਂ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰ ਠੀਕ ਕਰਾਂਗੇ ਚਾਰ ਦੀਵਾਰੀ ਦਵਾਂਗੇ ਵਾਸ਼ਰੂਮ ਸੱਧਿਆ ਹੋਣਗੇ টিਚਰਜ਼ ਆਣਗੇ ਤਾਂ ਉਸ ਦਿਨ ਨਾਲ ਜਿਹੜਾ ਓਵਰਆਲ ਜਿਹੜੀ ਹੈ ਗਰੋਥ ਹੁੰਦੀ ਹੈ ਉਸ ਦਾ ਨਤੀਜਾ ਸਾਨੂੰ ਇਹ ਦੇਸ਼ ਦੇ ਸਭ ਤੋਂ ਟਫਸ ਐਗਜ਼ਾਮਸ ਜਿਸ ਤਰੀਕੇ ਨਾਲ ਸਾਡੇ ਬੱਚਿਆਂ ਨੇ ਪਰਫਾਰਮ ਕੀਤਾ ਉਸ ਤੋਂ ਪਤਾ ਲੱਗਦਾ ਬਹੁਤ ਜਲਦੀ ਸਾਰੇ ਬੱਚੇ ਆਪਸੇ ਦੇ ਰੋਪੂ ਵੀ ਕਰਾਂਗੇ ਧੰਨਵਾਦ